ਹਾਂਜੀ ਵੀਰੇ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਅੱਜ ਦੀ ਆਪਣੀ ਸਵੇਰ ਦੀ ਸ਼ੁਰੂਆਤ ਅੱਗੇ ਵਾਂਗ ਮੋਟਰ ਤੋਂ ਹੀ ਹੋਈ ਆ, ਕਿਉਂਕਿ ਅੱਜ ਮੀਂਹ ਨਹੀਂ ਹੈਗਾ, ਬੱਦਲਬਾਈ ਜ਼ਰੂਰ ਹੈਗਾ, ਧੁੱਪ ਨਿਕਲ ਆਉਂਦੀ ਆ ਕਦੇ ਬੱਦਲਬਾਈ। ਬਾਕੀ ਨੈੱਟ ਵੀ ਅੱਜ ਕਲੀਅਰ ਦਿਖਾ ਰਿਹਾ, ਕੱਲ ਤਾਂ ਪਚਾਸੀ ਪਰਸੈਂਟ ਮੀਂਹ ਦਿਖਾ ਰਿਹਾ ਸੀ। ਤੇ ਬਾਕੀ ਜਾ ਕੇ ਤੁਹਾਨੂੰ ਮੋਟਰ ਤੇ ਦਿਖਾਉਂਦੇ ਆ ਵੀ ਕਿੰਨਾ ਕੁ ਪਾਣੀ ਪੂਣੀ ਖੜਾ। ਤੇ ਦੂਜੇ ਪਾਸੇ ਤਾਂ ਆਪਾਂ ਪਾਣੀ ਨਿਕਲਣ ਲਾ ਕੇ ਆਏ ਆ, ਤੇ ਤੁਹਾਨੂੰ ਉਹ ਵੀ ਸਾਰਾ ਕੁਝ ਦਿਖਾਵਾਂਗੇ। ਟੋਆ ਟੂਆ ਪੱਟਣ ਤੋਂ ਹਲੇ ਤੱਕ ਬਚਾਓ ਰਹਿ ਗਿਆ। ਬਾਕੀ ਤੁਹਾਨੂੰ ਦਿੰਦੇ ਆ ਜੀ ਅਪਡੇਟ ਕੀ ਕੁਝ ਬਣਦਾ। ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚੈੱਕ ਆਊਟ ਕਰ ਸਕਦੇ ਹੋ ਤੁਸੀਂ, ਸਵੇਰ ਦਾ ਟਾਈਮ ਹੈ, ਤਕਰੀਬਨ ਨੌ ਸਾਢੇ ਨੌ ਹੋਏ ਵੇ ਨੇ। ਬਾਕੀ ਦਿੰਦੇ ਆ ਜੀ ਅਪਡੇਟ।
ਬਾਕ ਤੇ ਬਾਕੀ ਲੋ ਜੀ, ਦੇਖੋ ਕੀ ਹਾਲਾਤ ਆ। ਤੇ ਬਾਕੀ ਮਾੜਾ ਮੋਟਾ ਤਾਂ ਪਾਣੀ ਸੁੱਕਿਆ ਹੋਇਆ, ਤੇ ਬਾਕੀ ਖਾਲ 'ਚ ਵੀ ਖੜਾ ਹੋਇਆ, ਇਹ 'ਚ ਵੀ ਖੜਾ ਕਣਕਾਂ 'ਚ। ਤੇ ਬਾਕੀ ਜਿਹੜੀ ਆਪਣੇ ਨਾਲ ਆ, ਉੱਧਰ ਵੀ ਹਲੇ ਖਾਸਾ ਪਾਣੀ ਖੜਾ। ਤੇ ਬਾਕੀ ਉੱਧਰ ਚੱਲਦੇ ਆ ਦੂਜੀ ਮੋਟਰ ਤੇ, ਬਾਕੀ ਉੱਧਰ ਜਾ ਕੇ ਦੇਖਦੇ ਆ ਅੱਧੇ ਕਿੱਲੇ 'ਚ ਕੀ ਬਣਦਾ ਕੀ ਨਹੀਂ। ਤੇ ਬਾਕੀ ਆਪਾਂ ਇੱਧਰ ਆ ਗਏ ਤੇ ਅੱਧੇ ਕਿੱਲੇ 'ਚ।
ਹਾਂਜੀ, ਇੱਧਰ ਨਹੀਂ ਪਾਣੀ ਖੜਦਾ ਆਪਣਾ।
ਤੇ ਬਾਕੀ ਇੱਧਰ ਤਾਂ ਪਾਣੀ ਖੜਦਾ ਹੀ ਨਾਲ ਦੀ ਨਾਲ ਨਿਕਲ ਜਾਂਦਾ, ਖਾਲੀ ਪਿਆ ਖੇਤ ਇੱਕ ਤਰ੍ਹਾਂ ਦਾ ਹਨਾ।
ਤਿੰਨ ਸੌ ਸਤਾਈ ਵੈਰਾਈਟੀ ਆ ਇਹ।
ਤਿੰਨ ਸੌ ਸਤਾਈ।
ਜਿਵੇਂ ਆਹ ਟੇਢੀ ਜਿਹੀ ਵੱਟ ਪਈ ਵੀ ਆ, ਇਹ ਹਲੇ ਜਗ੍ਹਾ ਗਾਹਾਂ ਨੂੰ ਸੈੱਟ ਕਰਾਂਗੇ।
ਬਾਕੀ ਉਹ ਜਿਵੇਂ ਇੰਟਰ ਰੋੜੇ ਪਏ ਆ।
ਬਾਕੀ ਕੋਈ ਤਾਂ ਇੱਥੇ ਦੇਖ ਕੇ ਬੰਦ ਕਰੇ, ਬਾਕੀ ਤੂੰ ਦੱਸ ਕਹਿੰਦੇ ਸੀ ਪਾਣੀ ਦਾ ਨਿਕਾਲ ਨਿਕਲਣ ਨੂੰ ਵਧੀਆ ਜੀ ਆ ਜੂ।
ਹਾਂ, ਹਾਂ, ਬਾਕੀ ਉਧਰੋਂ ਮਿੱਟੀ ਖਿੱਚ ਕੇ ਇੱਧਰ ਨੂੰ ਆਈ ਜਾਵੇ ਨਾ ਇੱਥੇ, ਫਿਰ ਆਪਣਾ ਕੰਪਿਊਟਰ ਕਰਾ ਕਰਾ ਦੇਵੇ, ਫਰਾ ਦੇਵੇ
ਹੂੰ ਹਾਂ
ਹਨਾ। ਤੇ ਬਾਕੀ ਲੋਕਾਂ ਦੀ ਵੀ ਸਰੋਂ ਲੰਬੀ ਪਾਤੀ ਵਿਛਾਤੀ ਹਨਾ।
ਹਾਂ,
ਤੇ ਬਾਕੀ ਹੁਣ ਵੀਡੀਓ ਬਣਾਵਾਂਗੇ ਘਰਾਂ ਜਾ ਕੇ।
ਬਾਕੀ ਜੋ ਵੀ ਹੁੰਦਾ ਮਿੱਤਰੋ ਸਾਰੀ ਅਪਡੇਟ ਦਿੰਦੇ ਆ ਤੁਹਾਨੂੰ।
ਹੂੰ
ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਤੇ ਬਾਕੀ ਅੱਗੇ ਦੇਖਦੇ ਹਾਂ ਕੀ ਹੁੰਦਾ ਕੀ ਨਹੀਂ।
ਹਾਂ ਜੀ, ਤੇ ਜਦ ਤੱਕ ਬਣੇ ਰਹੋ ਸਾਡੇ ਬਲੌਗ ਦੇ ਨਾਲ। ਧੰਨਵਾਦ ਜੀ।
ਤੇ ਲੋ ਜੀ, ਰੱਬ ਫਿਰ ਚੜ ਕੇ ਆ ਗਿਆ, ਕੀ ਲੱਗਦਾ?
ਰੱਬ ਕਿਰਪਾ ਰੱਖੇ ਬਈ, ਪਹਿਲੇ ਪਾਣੀ ਦਾ ਨਿਕਲ ਨਹੀਂ ਰਹੇ ਕਣਕਾਂ ਚੋਂ, ਜੇ ਹੋਰ ਪਾਤਾ ਬੁਰਾ ਹਾਲ ਕਰ ਦੂਗਾ ਰੱਬ। ਸੁੱਖ ਸ਼ਾਂਤੀ ਬਣਾ ਕੇ ਰੱਖੇ, ਪਹਿਲਾਂ ਜੀਰੀ ਜੀ ਬੁਰਾ ਹਾਲ ਰਿਹਾ ਤੇ ਹੁਣ ਕਣਕ ਤਾਂ ਬਈ ਰੱਬਾ ਵਧੀਆ ਰਹੇ।
ਹੂੰ ਹਵਾ ਜੀ ਵੀ ਆ ਰਹੀ ਆ।
ਹੂੰ, ਹਵਾ ਸਵੇਰ ਦੀ ਚੱਲਦੀ ਆ। ਬਾਕੀ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ ਮਿੱਤਰੋ। ਸਰੋਂ ਇੱਧਰ ਆ, ਸਰੋਂ ਠੀਕ ਆ ਹਲੇ।
ਆਹ ਹਲੇ ਫਿਰ ਵੀ ਖੜੀ ਖੜੀ ਆ।
ਆਹ ਖੇਤਾਂ ਦਾ ਨਿਕਾਲ ਚੋਏ ਚ ਨੂੰ ਹੈਗਾ ਹਲੇ, ਉਧਰਲੇ ਪਾਸੇ ਏਰੀਏ ਦੇ ਜ਼ਿਆਦਾ ਖੇਤਾਂ ਦਾ ਔਖਾ ਹੋ ਜਾਂਦਾ।
ਹੂੰ
ਚੋਏ ਵਾਲਾ ਤਾਂ ਚੱਲ ਨਿਕਲ ਜਾਂਦਾ, ਪਰ ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਚੋਆ ਵੀ ਕੀ ਕਰ ਸਕਦਾ।
ਹੂੰ ਹੂੰ ਉਹ ਤਾਂ ਹੈ।
ਹਾਂ ਚਲੋ ਦਿੰਦੇ ਹਾਂ ਜੀ ਅੱਗੇ ਜਾਣਕਾਰੀ। ਚੰਗਾ ਜੀ।
ਲੋ ਜੀ, ਮੋਟਰ ਤੇ ਪਹੁੰਚ ਚੁੱਕੇ ਆ ਆਪਾਂ। ਖੜਾ ਪਾਣੀ ਪੂਰਾ, ਉਦੋਂ ਦੇਖ ਲਓ ਖਾਲੀ ਹੋ ਗਿਆ ਤਾਂ
ਉਹ ਵੀ ਵਿਹਲੇ ਕਰਕੇ ਦੀ ਗੱਲ ਕਟਿਆਂ ਦੇ ਜਾਣੇ ਹੁੰਦੇ ਉਹਦਾ।
ਇਕੱਠੇ ਵੇਲੇ ਕਰਕੇ ਲੱਗਦਾ ਤਾਂ ਨਹੀਂ ਪਾਣੀ ਕਿਹੜਾ ਨਿਕਲ ਨੂੰ ਹੈਗਾ ਨਿਕਾਲ। ਚੱਪਲਾਂ ਉੱਥੇ ਹੋ ਲਿਆਂਦਾ।
ਦੇਖੋ ਪਾਣੀ ਤਾਂ ਨਹੀਂ ਕਿਸੇ ਪਾਸੋਂ ਨਿਕਲਦਾ।
ਦੇਖ ਕੇ ਪੈਰ ਤਾਂ ਨਹੀਂ ਪੈਣ ਵੀ
ਹੂੰ ਤੇ ਚਲੋ ਬਾਕੀ ਕੱਖ ਚਕਾ ਦਈਏ।
ਹੂੰ
ਤੇ ਬਾਕੀ ਪਾਣੀ ਇੱਧਰ ਵੀ ਕਣਕ 'ਚ ਖੜਾ ਹੋਣਾ ਹਲੇ ਥੋੜਾ ਮੋਟਾ, ਉਹ ਤਾਂ ਨਿਕਲ ਗਿਆ।
ਘਟ ਜਾਂਦਾ ਉਹਦਾ ਕੁਛ ਖੇਤ ਦਾ।
ਹਾਂ, ਤੇ ਬਾਕੀ ਚਲੋ ਕੱਖ ਚਕਾ ਦਈਏ, ਫਿਰ ਤੁਹਾਨੂੰ ਕਰਾਨੇ ਚੈੱਕ ਕੀ ਹੋਇਆ ਹੋਇਆ, ਕੀ ਹਾਲਾਤ ਆ ਕੀ ਨਹੀਂ ਹਨਾ। ਤੇ ਬਾਕੀ ਗਾਰੇ 'ਚ ਤੁਰੇ ਜਾ ਰਹੇ ਆ, ਪੈਰ ਵੀ ਔਖਾ ਪੱਟਿਆ ਜਾ ਰਿਹਾ। ਤੇ ਚਲੋ ਖੜ ਜੋ, ਕੱਖ ਚਕਾ ਦੇ ਕੀ। ਤੇ ਲਓ ਜੀ, ਲੱਗ ਗਿਆ ਵੀਰਾ ਕੱਖ ਬਣ,
ਹੋਰ ਬਈ ਕੰਮ ਤਾਂ ਕਰਨਾ ਹੀ ਪੈਂਦਾ।
ਪੈਰ ਕਿਹੜਾ ਪੱਟਿਆ ਜਾਂਦਾ ਹਨਾ।
ਹੋਰ ਕੀ ਹੈਂ
ਉਹ ਨਾ ਲਵੇੜ, ਉਹ ਹੱਥ 'ਚ ਫੜੋਗੇ ਪੱਲੜ ਜਾ।
ਮਾੜਾ ਮੋਟਾ ਹੋ ਗਿਆ
ਤੈਨੂੰ ਪੰਡਾਂ ਲੈ ਕੇ ਜਾਣੀ ਆ।
ਪਤਾ ਨਹੀਂ ਉਹ ਤੇਰੇ ਸਾਹਮਣੇ ਆ।
ਹੂੰ ਤੇ ਚਲੋ ਬਾਕੀ ਪਾ ਕੇ ਕੱਖ ਫੇਰ ਮਿਲਦੇ ਆ ਤੁਹਾਨੂੰ। ਕੱਖ ਪਾ ਦਈਏ, ਪਾ ਕੇ ਚਕਾ ਦਈਏ। ਚਲੋ ਜੀ, ਲਓ ਜੀ। ਹਾਂ ਬਈ ਸ਼ਗਮ,
ਸ਼ਲਗਮ ਵੀ ਤਿਆਰ ਹੋਏ ਪਏ ਨੇ ਯਾਰ। ਹੁਣ ਤਾਂ ਰੱਬ ਦੇ ਮੂਹਰੇ ਅਰਦਾਸ ਆ ਵੀ ਮਾੜਾ ਜਿਹਾ ਰਹਿਮ ਕਰ ਲੈ ਯਾਰ,
ਕਿਉਂਕਿ ਯਾਰ ਆਪਾਂ ਆ ਵੀ ਪੱਟਣੇ ਆ।
ਨਹੀਂ ਆ ਵੀ ਆਪਣੇ ਗਲ ਜਾਣਗੇ ਵਿੱਚ।
ਹੂੰ
ਦੇਖੋ
ਬਾਕੀ ਕਣਕ 'ਚ ਵੀ ਹਲੇ ਪਾਣੀ ਖੜਾ ਏ, ਕੁਛ ਕਹਿ ਨਹੀਂ ਸਕਦੇ ਰੱਬ ਅੱਗੇ ਹਨਾ।
ਬਸ ਪਾਵੇ ਨਾ ਫਿਰ ਤਾਂ ਉਹ ਚੱਲ ਰਿਹਾ ਇੰਜਣ, ਫਿਰ ਤਾਂ ਆਪਣਾ ਇੱਕ ਦੋ ਦਿਨ ਚ ਹੋ ਜੂ ਵਿਹਲਾ ਕੰਮ।
ਹੂੰ ਹਾਂ ਹਾਂ, ਉਹ ਤਾਂ ਹੋ ਜੂ, ਰੱਬ ਨਾ ਪਾਵੇ ਮੀਂਹ।
ਫਿਰ ਤਾਂ ਆਪਾਂ ਵੀ ਲੱਗ ਜਾਂਗੇ ਸਾਂਝੀ ਕਿਤੇ।
ਹੂੰ
ਨਾਲੇ ਆ ਇਹਨਾਂ ਦਾ ਵੀ ਪਾਣੀ ਨਿਕਲਣਾ ਜ਼ਰੂਰੀ ਆ ਨਾ।
ਫਿਰ ਐ ਪੱਟਣੇ ਵੀ ਆਪਾਂ ਮਨ ਵੀ ਲੱਗ ਗਏ।
ਆਹ ਦੇਖ ਹੁਣ ਤਿਆਰ ਹੋਏ ਪਏ ਨੇ, ਦੇਖ ਇਹਦਾ ਤਿੰਨ ਚਾਰ ਹਫ਼ ਚਾਰ ਕੁ ਦਿਨਾਂ ਤੱਕ ਦੇਖ ਕੇ ਪੱਟਣੇ ਪੈਣੇ ਨੇ ਹੁਣ, ਮਿਹਨਤ ਮੰਗਦੇ ਨੇ ਵੀ।
ਹੂੰ ਪੱਟਣੇ ਵੀ ਆ ਯਾਰ। ਹਾਂ ਹਾਂ ਹਾਂ,
ਪੂਰਾ ਤਾਂ ਜੇ ਝੜਿਆ ਪਾਣੀ ਕੁਛ
ਇੱਥੇ ਨੂੰ ਨੱਕਾ ਖੋਲ ਦਿੰਦੇ, ਇੱਥੇ ਨੂੰ ਆ ਦੇ ਇਹ ਇਹਦਾ ਇੱਧਰ ਨੂੰ।
ਕਿਹਦਾ ਹੋਰ ਗਾਹਾਂ ਤੋਂ ਖੋਲਿਆ ਵਾ ਹੋਵੇ ਉਹ ਖੋਲੂਗਾ।
ਹਾਂ, ਤੇ ਬਾਕੀ ਪਾਣੀ ਖੜਾ ਫੁੱਲਮ ਫੁੱਲ ਖੇਤਾਂ 'ਚ। ਹਾਂ
ਹਾਂ ਸ਼ਲਗਮ ਦਾ ਬਸ ਐਡਾ ਕੁ ਸਾਈਜ਼ ਚਾਹੀਦਾ ਹੁੰਦਾ ਜਿੱਡਾ ਕੁ ਹੁਣ ਇਹਦੀ ਮੰਡੀ 'ਚ ਡਿਮਾਂਡ ਆ।
ਹੂੰ ਜ਼ਿਆਦੇ ਬੜਾ ਫਿਰ ਲੋਕ ਖਰੀਦਦੇ ਨਹੀਂ ਹੈਗੇ ਭਾਈ।
ਹੁਣ ਬਈ ਕਰੇ ਕੀ ਸਕਦੇ ਹੁਣ, ਮੀਂਹ ਨੇ ਬੱਸ ਕਰਾਈ ਪਈ ਆ ਸਾਰੇ ਪਾਸੇ ਦੀ।
ਹੋਰ
ਕਣਕ ਦੇਖ ਲਓ ਹਾਲਾਤ, ਕਣਕ ਕਿਵੇਂ ਗਿਰ ਗਈ ਆ, ਪੱਟ ਕਰ ਗਈ ਸਾਰੀ।
ਹੂੰ
ਮੈਂ ਪੱਕੀ ਬਸ ਆ
ਇਹ ਸ਼ਲਗਮ ਪੱਟ ਕੇ ਫਿਰ ਪਤਾਊ ਵੀ ਲਾਣੇ ਆ।
ਬਤਾਊਂ ਲਾਉਣੇ, ਜੇ ਰੱਬ ਉਹ ਕਰੂਗਾ ਬਸ ਆਉਣ ਦਊਗਾ ਤਾਂ ਹੀ ਆ। ਠੰਡ ਜ਼ਰੂਰ ਰਹੇ, ਕਣਕ ਨੂੰ ਠੰਡ ਚਾਹੀਦੀ ਆ, ਪਰ ਜਿਵੇਂ ਹੁਣ ਪਏ ਇੱਧਰ ਆ ਦੂਏ ਪਾਸੇ ਦਿਖਾ ਕਿਵੇਂ ਕਿੱਲਾ ਸਾਰਾ ਭਰਿਆ ਪਿਆ।
ਬਾਕੀ ਪਾਣੀ ਵੀ। ਹੂੰ ਹੂੰ
ਹੁਣ ਕੀ ਕਰ ਸਕਦੇ ਆ, ਆਪਣਾ ਕੋਈ ਜ਼ੋਰ ਹੀ ਨਹੀਂ ਉਰੇ,
ਹੋਰ
ਬਾਕੀ ਵੀ ਰੱਬ ਦੇ ਹੱਥ ਨੇ,
ਪਾਣੀ ਫੁੱਲਮ ਫੁੱਲ ਖੜਾ।
ਫਸਲ ਬਚਾਉਣੀ ਨਾ ਬਚਾਉਣੀ।
ਹੋਰ
ਕਣਕ ਐਤਕੀ ਸੋਹਣੀ ਆ, ਹੁਣ ਚੱਲ ਪਹਿਲਾਂ ਦੇਖ ਲਾ ਪੂਰੇ ਤਰ੍ਹਾਂ ਲੱਗਦੀ, ਹੁਣ ਦੇਖ ਕਿੰਨੀ ਸੋਹਣੀ ਹੋ ਗਈ ਸੀਗੀ।
ਹੂੰ
ਮੋਟਾ ਮੋਟਾ ਪੱਤਾ ਕਰ ਗਈ ਆ।
ਹੂੰ
ਅੱਠ ਸੌ ਛੱਬੀ ਉਰੇ ਦੀ ਆ।
ਅੱਠ ਸੌ ਛੱਬੀ।
ਹੂੰ ਉਰੇ ਦੇਖ ਲਾ ਪਹਿਲਾਂ ਕਿੰਨਾ ਹੋ ਪਿਆ ਦੀ ਖਾਲੀ ਆ, ਹੁਣ ਫੇਰ ਵੀ ਫਸਲ ਨਾਲ ਭਰ ਗਈ ਤੀ
ਹੂੰ ਆ ਗਿਆ, ਚੱਲ ਰਿਹਾ ਪਾਣੀ ਆ ਚੱਲ ਰਿਹਾ।
ਹੈਂ। ਹਾਂ ਨਿਕਲਦਾ ਪਾਣੀ ਸਾਰਾ।
ਉਹ ਤਾਂ ਭਾਈ ਦੇ ਗੱਠੇ ਕਿੱਧਰ ਗਿਆ ਵਾ, ਇਧਰ ਨੂੰ ਤਾਂ ਨੱਕਾ ਤੋੜਿਆ ਨਹੀਂ ਹੋਣਾ।
ਜੀ ਆਪਾਂ ਉੱਪਰ ਨੂੰ ਘੁੰਮ ਕੇ ਆ ਗਏ ਤੇ ਤੇ ਬਾਕੀ ਪਾਣੀ ਤਾਂ ਹਲੇ ਵੀ ਖੜਾ ਏ, ਕੀ ਕਹਿ ਸਕਦੇ ਆ।
ਹੂੰ ਥੋੜਾ ਥੋੜਾ ਨਿਕਲਦਾ ਕਿਉਂਕਿ ਉਹ ਅਗਲੇ ਖੇਤ ਵੀ ਫੁੱਲ ਨੇ। ਇੱਕ ਪੀਟਰੀ ਚੱਲ ਰਹੀ ਹੈ, ਤਿੰਨ ਕਿੱਲਿਆਂ ਦਾ ਆ ਨਿਕਲਣਾ ਪਾਣੀ, ਤਿੰਨ ਕੁ ਸਾਢੇ ਚਾਰ ਕਿੱਲਿਆਂ ਦਾ ਪਾਣੀ ਮੰਨ ਲਓ ਆ ਨਿਕਲ ਰਿਹਾ, ਤੇ ਦੋ ਢਾਈ ਦਾ ਆਹ ਤੇ ਢਾਈ ਦਾ ਉਹ, ਅੱਠ ਨੌ ਕਿੱਲਿਆਂ ਦਾ ਪਾਣੀ ਨਿਕਲ ਰਿਹਾ ਘੱਟੋ ਘੱਟ ਇਹ।
ਹਾਂ ਹਾਂ ਹੂੰ ਹਾਂ ਹਾਂ
ਤੇ ਬਾਕੀ ਬਈ ਦੇਖਦੇ ਹਾਂ ਹੁਣ ਗਾਹਾਂ ਜਾ ਕੇ ਕੀ ਬਣਦਾ। ਹੁਣ ਆਪਾਂ ਚੱਲਦੇ ਹਾਂ ਘਰ ਨੂੰ।
ਹੂੰ ਹੂੰ
ਤੇ ਸ਼ਲਗਮਾਂ ਦਾ ਸਾਈਜ਼ ਚੈੱਕ ਕਰ ਲਓ, ਐਡਾ ਹੋ ਗਿਆ। ਜੇ ਕਿਤੇ ਮੌਸਮ ਸਾਥ ਦੇ ਦੇਵੇ ਇੱਕ ਅੱਧੇ ਦਿਨ ਚ ਮੰਡੀ ਪਹੁੰਚਾ ਦਈਏ ਸ਼ਲਗਮ।
ਹੂੰ ਹੂੰ
ਆਹ ਖੇਤ ਸੁੱਕਣ ਤੇ ਆ ਬਸ,
ਮੇਰਾ ਲਾਇਸੈਂਸ ਬਣਵਾਉਣਾ।
ਲਾਇਸੈਂਸ ਵੀ ਬਣਵਾਉਣਾ ਜੀ ਮੁੰਡੇ ਦਾ ਹਲੇ।
ਹੂੰ
ਦੇਖੀ ਕਣਕ ਪੀਲੀ ਪੈਣ ਲੱਗੀ।
ਹੋਰ ਬਣਾਉਣਾ ਪੀਲੀ।
ਹੂੰ
ਤੇ ਚਲੋ ਬਾਕੀ ਮਿਲਦੇ ਆ ਤੁਹਾਨੂੰ, ਕੀ ਬਣਦਾ ਕੀ ਨਹੀਂ ਉਹ ਵੀ ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਚੱਲਦੇ ਆਂ ਘਰਾਂ।
ਹਾਂ ਘਰੇ ਆ ਕੇ ਧੋਣੇ ਪੈਰ ਪੂਰ, ਪੂਰੇ ਪਾਣੀ ਜ਼ਿਆਦਾ ਠੰਡਾ ਹੋਊਗਾ ਘਰੇ ਫਿਰ ਵੀ ਠੀਕ ਆ।
ਅੱਛਾ ਘਰੇ ਆ ਗਏ ਤੁਸੀਂ? ਘਰੇ ਗੁੱਸਾ ਆਊਗਾ। ਤੇ ਚਲੋ ਘਰਾਂ ਜਾ ਕੇ ਧੋਨੇ ਆ ਪੈਰ ਪੂਰ
ਚੰਗਾ ਜੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਹਾਲਾਤ ਤੁਹਾਨੂੰ ਦਿਖਾਤੇ।
ਘਰਾਂ।
ਥੋੜਾ ਜਿਹਾ ਖੇਤਾਂ ਦਾ ਪਾਣੀ ਘਟਣ ਤੋਂ ਫਿਰ ਆਪਾਂ ਗੱਠਿਆਂ ਵਾਲਾ ਪਾਣੀ ਨਾ ਪੀਪੀ ਨਾਲ ਕੱਢ ਦੁਬਾਰੇ ਫੇਰ ਕੋਸ਼ਿਸ਼ ਕਰਾਂਗੇ, ਸਿੱਧਾ ਲੈ ਚੱਲੀਏ ਉੱਥੇ ਮੋੜ ਲਿਆਉਂਦੇ ਆ।
ਚਲੋ ਚੱਲੀਏ ਘਰ ਨੂੰ। ਹੂੰ
ਲਓ ਜੀ, ਆਹ ਗੱਠੇ ਚੈੱਕ ਕਰੋ, ਕੱਖ ਹੁਣ ਉਰੋਂ ਬਚਾ ਦੇ ਪਿੰਡ, ਤੇ ਆਹ ਬਰਸੀਨ ਵੀ ਆਪਣਾ ਕਾਲਾ ਹੋਣ ਲੱਗ ਗਿਆ।
ਹੂੰ
ਲਓ ਜੀ, ਇੰਨਾ ਬੁਰਾ ਹਾਲ ਆ ਪਾਣੀ ਨਾਲ। ਆਹ ਗੱਠੇ ਹੋ ਗਏ, ਖੜੇ ਹੋ ਗਏ ਉਹ ਗੱਠੇ, ਪਰ ਵੀ ਕਣਕ ਦਾ ਹਾਲ ਦੇਖ ਲਓ ਤੁਸੀਂ ਕੀ ਹੋਇਆ ਬੈਠਾ, ਇਕਵੰਜਾ ਕਣਕ ਆ ਤੇ ਪਾਣੀ ਨੇ ਬਸ ਕਰਾਈ ਪਈ ਆ।
ਹਾਂ
ਬਾ ਹੁਣ ਮੀਂਹ ਨਾ ਪਵੇ, ਰੱਬ ਮੂਹਰੇ ਆਹੀ ਬੇਨਤੀ ਆ, ਮੀਂਹ ਨਾ ਪਿਆ ਚੱਲ ਫਿਰ ਕੰਮ ਚੱਲ ਜਾਊਗਾ।
ਹੂੰ
ਹੁਣ ਵਧੀਆ ਜੀ ਧੁੱਪ ਜੀ ਕੱਢਿਆ ਕਰੇ, ਦੋ ਕੁ ਦਿਨ ਥੋੜੀ ਜਿਹੀ ਘੱਟ ਕੱਢ ਕੇ ਫਿਰ ਵਧੀਆ ਕੱਢ ਦੇਵੇ, ਨਹੀਂ ਇੱਕੋ ਲੱਤ ਫਿਰ ਊਂ ਕਣਕ ਦਾ ਨਾਸ ਮਾਰ ਦੂਗੀ ਧੁੱਪ, ਕਿਉਂਕਿ ਪਾਣੀ ਖੜਾ ਸਾਰੀ ਕਣਕ 'ਚ। ਬਾਕੀ ਦੇਖੋ ਜੀ, ਆਲੂ ਵਾਲਿਆਂ ਨੇ ਵੀ ਆਪਣੇ ਟੋਏ ਪਟਾਏ ਪਏ ਨੇ। ਆਲੂ ਵਾਲੇ ਵਿਚਾਰੇ ਕੀ ਕਰਨ ਜਿਨ੍ਹਾਂ ਨੇ ਠੇਕਾ ਦੇਣਾ ਸੱਤਰ ਸੱਤਰ ਹਜ਼ਾਰ ਰੁਪਈਆ। ਤੇ ਇੱਧਰ ਦੇਖੋ ਜੀ, ਆਹ ਟੋਆ ਪਟਾਇਆ ਹੋਇਆ ਇੱਥੇ, ਤੇ ਬਾਕੀ ਦਿੰਦੇ ਆ ਤੁਹਾਨੂੰ ਜਾਣਕਾਰੀ। ਲੈ ਟੋਆ ਵੀ ਭਰ ਗਿਆ, ਟੋਏ 'ਚ ਕੀ ਟੋਆ ਵੀ ਭਰ ਗਿਆ।
ਤੂੰ ਭਰਨੇ ਵਾ।
ਲਓ ਜੀ, ਟੋਆ ਵੀ ਕੀ ਕਰ ਸਕਦਾ ਉਰੇ।
ਹੂੰ
ਬਾਕੀ ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਚੱਲਦੇ ਆ ਪਿੰਡ ਵੱਲ ਨੂੰ
ਜੀ। ਚੱਕੀ ਚ ਆਏ ਹੋਏ ਤੇ ਆਪਾਂ ਚੌਲ ਚੱਕਣ ਵਾਸਤੇ, ਖਾਸੇ ਦਿਨਾਂ ਦੇ ਗੇਰ ਕੇ ਗਏ ਹੋਏ ਤੇ ਤੇ ਅੱਜ ਟਾਈਮ ਮਿਲਿਆ ਤਾਂ ਤਾਂ ਅੱਜ ਚੱਕਣ ਆਏ ਤੇ ਤੇ ਡੈਡੀ ਗੇਰ ਗਿਆ ਤਾਂ ਆਪਾਂ ਚੱਕਣ ਆਏ ਹੋਏ ਆ। ਤੇ ਬਾਕੀ ਬਸ ਆ ਜਾਣ ਚੌਲ ਦਾ ਥੈਲਾ, ਫਿਰ ਤੁਹਾਨੂੰ ਮਿਲਦੇ ਆ, ਘਰ ਨੂੰ ਚੱਲਾਂਗੇ। ਹਾਂਜੀ
ਮਹਾਂ ਵੀ ਹੁਣ ਤੇ ਚੰਦ ਨਿਕਲਿਆ ਆ, ਪਹਿਲਾਂ ਅੱਜ ਦਿਨ ਦੇ ਵਿੱਚ ਬੱਦਲਵਾਈ ਰਹੀ ਆ, ਚੱਜ ਨਾਲ ਸੂਰਜ ਨਿਕਲਿਆ ਨਹੀਂ।
ਹਾਂ।
ਤੇ ਬਾਕੀ ਆ ਮੋਟੀ ਬੈਠੀ ਆ, ਸਾਰਾ ਕੁਝ ਖਾ ਲਿਆ, ਦੇਗ ਖਾ ਲਈ, ਚਿਰਾਗ ਖਾ ਲਿਆ। ਇਹ ਭਾਈ ਬਾਕੀ ਡੰਗਰ ਖੜੇ ਨੇ, ਇਹਨਾਂ ਦੇ ਇੱਕ ਵਾਰ ਦੇ ਕੰਮ।
ਬਾਕੀ ਕੰਮ ਆਪਣਾ ਨਿਬੜ ਗਿਆ।
ਦੋ ਵਾਰੀ ਵਰਨਿਆ ਕਿ ਚਾਰ ਵਾਰੀ?
ਆਪਣੇ ਚਾਰ ਵਾਰੀ।
ਚਾਰ ਵਾਰੀ ਪਾਣਿਆ ਕੱਖ।
ਦੋ ਸਵੇਰੇ, ਦੋ ਸ਼ਾਮ ਨੂੰ।
ਅੱਛਾ।
ਚਾਰ ਵਾਰੀ ਕੱਖ ਪਾਉਣੇ।
ਗੋਹਾ ਟਾਣੇ ਵਾਲਾ ਹੋਇਆ ਹੋਇਆ।
ਹਾਂ, ਚਲੋ ਹਟਾ ਦਾਂਗੇ ਮਿੱਤਰੋ। ਬਾਕੀ ਹੁਣ ਸਾਰਾ ਕੰਮ ਨਿਬੜਿਆ ਹੋਈ ਆ।
ਤੇ ਬਾਕੀ ਤੂੜੀ ਵੀ ਨੇੜੇ ਲੱਗੀ ਪਈ ਆ।
ਹਾਂ, ਬਾਕੀ ਜਿੱਦਣ ਤੂੜੀ ਢੋਈ ਵੀ ਦਿਖਾਵਾਂਗੇ ਤੇ ਕੱਲ ਨੂੰ ਦੇਖਾਂਗੇ ਤੁਹਾਨੂੰ ਮੋਟਰ ਤੇ ਵੀ, ਬਾਕੀ ਦੁਬਾਰਾ ਦਿਖਾਵਾਂਗੇ। ਬਾਕੀ ਅੱਜ ਦੇ Vlog ਚ ਇੰਨਾ ਹੀ।
ਤੇ ਬਾਕੀ ਸ਼ਾਇਦ ਕੱਲ ਨੂੰ ਆਪਾਂ ਤਾਰ ਪਵਾ ਕੇ ਲਿਆਈਏ ਪੋਸਟ ਦੀ ਰੇਸ ਦੀ।
ਹਾਂ
ਓਏ ਮੈਂ ਬੱਚੀ ਵੀ ਕਹਿੰਦੀ ਹਾਂ ਪਾ ਲਿਓ।
ਆਏਂ ਕਹਿੰਦੇ ਵੀ ਚੈਨਲ ਸਬਸਕ੍ਰਾਈਬ ਕਰ ਦਿਓ।
ਅੱਛਾ।
ਬਾਕੀ ਬਈ ਅੱਜ ਦੇ Vlog 'ਚ ਇੰਨਾ ਹੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।